ਜਿਹੜਾ ਬੰਦਾ ਵੀਡੀਓ ਬਣਾਉਣਾ ਚਾਹੁੰਦਾ ਹੈ, ਜਿਹੜਾ ਬੰਦਾ ਵੀਡੀਓ ਕੈਮਰੇ ਦੇ ਅੱਗੇ ਆਉਣਾ ਚਾਹੁੰਦਾ, ਆਪਣੀ ਕੰਟੈਂਟ ਜਰਨੀ ਸਟਾਰਟ ਕਰਨੀ ਚਾਹੁੰਦਾ, ਮੈਂ ਜੋ ਚੀਜ਼ ਸਿੱਖੀ ਆ ਉਹ ਇਹ ਹੈ ਕਿ ਅਪਸ ਐਂਡ ਡਾਊਨ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਰਹਿਣਗੇ, ਆਉਣੇ ਹੀ ਆ। ਜੇ ਮੈਂ ਅੱਜ ਇਹ ਚੀਜ਼ ਡਿਸਾਈਡ ਕਰ ਲਈ ਹੈ ਨਾ ਕਿ ਹੁਣ ਇਹ ਕੰਮ ਹੀ ਬੜਾ ਸੌਖਾ, ਇੱਕ ਵੀਡੀਓ ਕੈਮਰਾ ਔਨ ਕਰਨਾ ਵਾ, ਵੀਡੀਓ ਕੈਮਰਾ ਔਨ ਕਰਕੇ ਬਹਿ ਜਾਣਾ ਤੇ ਗੱਲਾਂ ਬਾਤਾਂ ਸ਼ੁਰੂ ਕਰ ਦੇਣੀਆਂ, ਇਹ ਕਿਹੜਾ ਔਖਾ ਕੰਮ ਹੈ? ਇੱਕ ਮਿੰਟ, ਦੋ ਮਿੰਟ, ਤਿੰਨ ਮਿੰਟ ਐਟਲੀਸਟ ਉਹ ਕੰਮ ਕਰੋ ਜਿਹੜਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Bikram Binny ਦੇ ਵਿੱਚ। ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿਉਂਕਿ ਮੈਂ ਮੇਰੇ ਇਸ ਚੈਨਲ ਤੇ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਕਾਮੇਡੀ ਨਾਲ ਰਿਲੇਟਡ ਜਿਹੜੇ ਮੈਂ ਆਪਣੇ ਵਾਈਫ ਦੇ ਨਾਲ ਅਪਲੋਡ ਕਰਦਾ, ਆਪਣੇ ਇਕੱਲਿਆਂ ਦੀ ਵੀ ਅਪਲੋਡ ਕਰ ਦਿੰਦਾ, ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਆਲਰੇਡੀ ਵੇਖ ਰਹੇ ਹੋਵੋਗੇ। ਬਹੁਤ ਸਾਰੀ ਵੀਡੀਓਜ਼ ਨੂੰ ਤੁਸੀਂ ਪਿਆਰ ਵੀ ਦਿੱਤਾ, ਕੁਛ ਕੁਛ ਵੀਡੀਓ ਤੇ ਤਾਂ ਬਹੁਤ ਸਾਰੇ ਅੱਛੇ ਅੱਛੇ ਕਮੈਂਟਸ, ਬਹੁਤ ਚੰਗੇ ਵਿਊਜ਼ ਮਿਲੇ ਨੇ। ਠੀਕ ਹੈ, ਇੱਕ ਮੇਰੀ ਵੀਡੀਓ ਬਹੁਤ ਵਾਇਰਲ ਹੋਈ, ਅੱਠ ਸੌ ਪਲੱਸ ਉੱਤੇ ਵਿਊ ਹੋਏ। ਤੇ ਪਰ ਮੈਂ ਨਾ ਕੱਲੀ ਕਮੇਡੀ ਕਰਕੇ ਮੇਰਾ ਜਿਹੜਾ ਮੇਨ ਮੋਟਿਵ ਹੈ ਇਸ ਚੈਨਲ ਦਾ, ਉਹ ਇਹ ਮੋਟਿਵ ਨਹੀਂ ਹੈ। ਠੀਕ ਹੈ, ਐਂਟਰਟੇਨਮੈਂਟ ਕਰਨਾ, ਐਂਟਰਟੇਨ ਕਰਨਾ ਮੈਨੂੰ ਅੱਛਾ ਲੱਗਦਾ, ਕਿਉਂਕਿ ਮੈਂ ਨਾਟਕ ਦੇ ਨਾਲ, ਥੀਏਟਰ ਦੇ ਨਾਲ, ਰੰਗਮੰਚ ਦੇ ਨਾਲ ਜੁੜਿਆ ਹੋਇਆ ਇੱਕ ਇੱਕ ਵਿਦਿਆਰਥੀ ਹਾਂ ਤੇ ਮੇਰਾ ਮਨ ਹੁੰਦਾ ਕਿ ਮੈਂ ਉਹਨਾਂ ਗੱਲਾਂ ਨੂੰ ਤੁਹਾਡੇ ਸਾਹਮਣੇ ਰੱਖਾਂ ਜਿਨ੍ਹਾਂ ਗੱਲਾਂ ਨਾਲ ਮੈਂ ਕੁਝ ਸਿੱਖਦਾ ਜਾਂ ਜੋ ਮੈਨੂੰ ਆਉਂਦਾ ਮੈਂ ਤੁਹਾਡੇ ਸਾਹਮਣੇ ਉਹ ਪ੍ਰੈਜ਼ੈਂਟ ਕਰ ਸਕਾਂ। ਤੇ ਮੈਂ ਇਹ ਕੋਸ਼ਿਸ਼ ਕੀਤੀ, ਇਸ ਕੋਸ਼ਿਸ਼ ਨੂੰ ਜਾਰੀ ਰੱਖਿਆ ਤੇ ਪਿਛਲੇ ਦੋ ਹਫ਼ਤੇ ਤੋਂ ਲਗਾਤਾਰ ਤੁਸੀਂ ਮੇਰੇ ਬੈਕ ਟੂ ਬੈਕ ਦੋ ਵਲੋਗਸ ਦੇਖੇ। ਮੈਂ ਵਲੋਗ ਨੂੰ ਸ਼ੂਟ ਕਰਨ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਮੈਂ ਆਪਣੀ ਫੈਮਿਲੀ ਨੂੰ ਅੱਛਾ ਪ੍ਰੈਜ਼ੈਂਟ ਕਰ ਸਕਾਂ ਜਾਂ ਮੈਂ ਬੋਲ ਸਕਾਂ, ਜੋ ਮੈਂ ਲਾਈਫ 'ਚ ਕਰ ਰਿਹਾ ਉਹ ਮੈਂ ਤੁਹਾਨੂੰ ਦਿਖਾ ਸਕਾਂ। ਸੋ ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ। ਤੇ ਅੱਜ ਵੀ, ਕਿਉਂਕਿ ਅੱਜ ਐਤਵਾਰ ਸੀ, ਅੱਜ ਵਲੋਗ ਅਪਲੋਡ ਕਰਨਾ ਹੈ, ਬਟ ਉਹੀ ਚੀਜ਼ ਕੰਸਿਸਟੈਂਸੀ, ਕਿ ਕੰਸਿਸਟੈਂਸੀ ਤੁਹਾਨੂੰ ਲੈ ਕੇ ਬਹਿ ਜਾਂਦੀ ਹੈ ਕਿ ਜਦੋਂ ਤੁਸੀਂ ਜੋ ਕੰਮ ਕਰਨਾ ਚਾਹੁੰਦੇ ਹੋ ਉਹ ਕੰਮ ਹੁੰਦਾ ਹੀ ਨਹੀਂ। ਜਿਸ ਕੰਮ ਨੂੰ ਤੁਸੀਂ ਜਿਸ ਸ਼ਿੱਦਤ ਨਾਲ ਕਰਨਾ ਚਾਹੁੰਦੇ ਸੀ ਉਹ ਕੰਮ ਸਟਾਰਟ ਬੜਾ ਵਧੀਆ ਹੁੰਦਾ, ਪਰ ਹੌਲੀ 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 ਤੁਹਾਡੀ ਤੁਹਾਡੀ ਉਸ ਕੰਮ ਦੇ ਪ੍ਰਤੀ ਜਿਹੜੀ ਤੁਹਾਡੀ ਅੰਡਰਸਟੈਂਡਿੰਗ ਹੈ, ਐਜ਼ ਵੈਲ ਐਜ਼ ਜਿਹੜੀ ਤੁਹਾਡੀ ਕਿਉਰਿਓਸਿਟੀ ਹੁੰਦੀ ਹੈ ਸਟਾਰਟਿੰਗ ਵਾਲੀ, ਉਹ ਉਹ ਨਹੀਂ ਰਹਿੰਦੀ। ਸੋ ਮੈਂ ਕਿਤੇ ਪੜ੍ਹਿਆ ਸੀ, ਕਹਿੰਦੇ ਕਿ ਜਿਸ ਸ਼ਿੱਦਤ ਦੇ ਨਾਲ ਜਦੋਂ ਤੁਹਾਨੂੰ ਲੱਗੇ ਕਿ ਤੁਸੀਂ ਜੋ ਕਰ ਰਹੇ ਹੋ ਉਹ ਤੁਹਾਡਾ ਕਰਨ ਦਾ ਮਨ ਨਹੀਂ ਕਰ ਰਿਹਾ, ਠੀਕ ਹੈ, ਪਰ ਤੁਹਾਨੂੰ ਪਤਾ ਕਿ ਉਹ ਕੰਮ ਚੰਗਾ ਹੈ, ਤੇ ਤੁਹਾਨੂੰ ਨਹੀਂ ਛੱਡਣਾ ਚਾਹੀਦਾ। ਦੂਸਰੀ ਗੱਲ ਕਿ ਜਦੋਂ ਵੀ ਤੁਹਾਨੂੰ ਇਹ ਚੀਜ਼ ਲੱਗੇ ਕਿ ਹੁਣ ਤੁਹਾਡਾ ਉਸ ਕੰਮ ਦੇ ਵਿੱਚ ਇੰਨਾ ਇੰਟਰਸਟ ਨਹੀਂ ਰਿਹਾ, ਤੇ ਯਾਦ ਕਰੋ ਉਸ ਸਮੇਂ ਨੂੰ ਜਦੋਂ ਤੁਸੀਂ ਉਹ ਕੰਮ ਸ਼ੁਰੂ ਕੀਤਾ ਸੀ, ਉਹਦਾ ਰੀਜ਼ਨ ਲੱਭੋ ਕਿ ਤੁਸੀਂ ਉਹ ਕੰਮ ਸ਼ੁਰੂ ਹੀ ਕਿਉਂ ਕੀਤਾ ਹੈ, ਠੀਕ ਹੈ, ਫਿਰ ਹੋ ਸਕਦਾ ਤੁਹਾਨੂੰ ਦੁਬਾਰਾ ਉਸ ਚੀਜ਼ ਦੀ ਇੱਕ ਮੋਟੀਵੇਸ਼ਨ ਮਿਲੇ।
Because ਇੱਕ ਕੱਲੀ ਮੋਟੀਵੇਸ਼ਨ ਜਿਹੜੀ ਹੈ ਕਿ ਜਿਸ ਚੀਜ਼ ਤੋਂ ਆਪਾਂ ਗੱਲ ਕਰੀਏ ਕਿ ਸਿਰਫ ਮੋਟੀਵੇਸ਼ਨ ਹੋਈ, ਮੋਟੀਵੇਸ਼ਨ ਤੁਹਾਡੇ ਚ ਆਈ ਜਾਵੇ, ਤੁਸੀਂ ਕੰਟੀਨਿਊਸਲੀ ਵੀਡੀਓਜ਼ ਨੂੰ ਸਕਰੋਲ ਕਰੀ ਜਾ ਰਹੇ ਹੋ, ਤੁਸੀਂ ਕੰਟੀਨਿਊਸਲੀ ਕੁਝ ਦੇਖੀ ਜਾ ਰਹੇ ਹੋ, ਪਰ ਤੁਹਾਨੂੰ ਪੱਲੇ ਤੁਹਾਡੇ ਕੁਝ ਨਹੀਂ ਪੈ ਰਿਹਾ। ਮੋਟੀਵੇਟ ਹੋਈ ਜਾ ਰਹੇ ਹੋ ਪਰ ਤੁਸੀਂ ਐਕਸ਼ਨ ਨਹੀਂ ਲੈ ਰਹੇ। ਵਿਦਆਊਟ ਐਕਸ਼ਨ ਮੋਟੀਵੇਸ਼ਨ ਦਾ ਕੋਈ ਬੈਨੀਫਿਟ ਨਹੀਂ ਹੈ। ਸੋ ਹੁਣ ਮੈਂ ਵੀ ਇਹੀ ਚੀਜ਼ ਕਰ ਰਿਹਾ ਸੀ, ਫੋਨ ਦੇਖ ਰਿਹਾ ਸੀ। ਇਸੇ ਤਰ੍ਹਾਂ ਇਸ ਟਾਈਮ ਜਿਹੜਾ ਆਲਮੋਸਟ ਸਾਢੇ ਸੱਤ ਪੌਣੇ ਅੱਠ ਹੋ ਗਿਆ। ਸੋ ਮੈਂ ਇਹ ਕੋਸ਼ਿਸ਼ ਕੀਤੀ ਸੀ ਕੱਲ੍ਹ ਦੀ, ਕਿਉਂਕਿ ਕੱਲ੍ਹ ਵੀ ਮੈਨੂੰ ਕੰਮ ਤੋਂ ਛੁੱਟੀ ਸੀ, ਮੈਂ ਸੋਚਿਆ ਕਿ ਅੱਜ ਮੈਂ ਵੀਡੀਓ ਅਪਲੋਡ ਕਰਨੀ ਹੈ ਤੇ ਅੱਜ ਨਹੀਂ, ਮਤਲਬ ਸ਼ਨੀਵਾਰ ਸ਼ੂਟ ਨਹੀਂ ਹੋਈ ਤੇ ਮੈਂ ਚਲੋ ਐਤਵਾਰ ਸ਼ੂਟ ਕਰਾਂਗਾ। ਸੋ ਐਤਵਾਰ ਦਾ ਵੀ ਸਾਰਾ ਦਿਨ ਲੰਘ ਗਿਆ। ਹਾਰ ਕੇ ਮੈਂ ਇਸ ਮੂਮੈਂਟ ਨੂੰ ਜਿਹੜੀ ਮੈਂ ਇੱਕ ਸਟ੍ਰੈਟਜੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਉਹ ਹੈਗੀ ਆ two minute strategy. Two minute strategy ਕੀ, ਮੈਂ ਮੈਂ ਜੋ ਬੋਲ ਰਿਹਾ ਮੈਂ ਸੋਚ ਕੇ ਨਹੀਂ ਬੋਲ ਰਿਹਾ, ਮੇਰੇ ਮਨ ਦੇ ਵਿੱਚ ਜੋ ਚੀਜ਼ ਆ ਰਹੀ ਹੈ ਕਿ ਆਪਣੇ ਆਪ ਨੂੰ ਤੁਸੀਂ ਕੰਸਿਸਟੈਂਟ ਕਿੱਦਾਂ ਰੱਖ ਸਕਦੇ ਹੋ। ਜਦੋਂ ਤੁਹਾਨੂੰ ਲੱਗੇ ਕਿ ਤੁਹਾਡੇ ਸਾਰੇ ਮੈਥਡ ਫੇਲ ਹੋ ਗਏ ਨੇ, ਹੁਣ ਕੁਝ ਨਹੀਂ ਹੁੰਦਾ ਪਿਆ, ਕੁਝ ਸਮਝ ਨਹੀਂ ਆਉਂਦੀ, ਤੁਸੀਂ ਮੋਟੀਵੇਟਿਡ ਫੀਲ ਨਹੀਂ ਕਰ ਰਹੇ, ਤੁਹਾਨੂੰ ਤੁਹਾਡਾ ਮਨ ਨਹੀਂ ਕਰ ਰਿਹਾ ਉਹ ਕੰਮ ਕਰਨ ਨੂੰ, ਤੇ ਸਿੰਪਲ ਗੱਲ ਹੈ, ਜਿਹੜਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਉਹਨੂੰ ਕਰਨਾ ਸ਼ੁਰੂ ਕਰ ਦਿਓ। ਮੈਂ ਇਸ ਵੀਡੀਓ ਨੂੰ ਔਨ ਕਰਨ ਤੋਂ ਪਹਿਲਾਂ ਇੱਕ ਮਿੰਟ ਵਾਸਤੇ ਵੀ ਨਹੀਂ ਸੋਚਿਆ, ਕਿਉਂਕਿ ਮੈਨੂੰ ਲੱਗਾ ਕਿ ਹੁਣ ਸਾਢੇ ਸੱਤ ਪੌਣੇ ਅੱਠ ਹੋ ਗਏ ਆ, ਵੀਡੀਓ ਕੈਮਰਾ ਔਨ ਕਰੀਏ, ਜੋ ਮਨ ਆਏਗਾ ਉਹ ਮੈਂ ਬੋਲ ਦੇਣਾ, ਤੇ ਉਹੀ ਮੈਂ ਕਰ ਰਿਹਾ। ਸੋ ਇਸ ਤਰ੍ਹਾਂ ਹੁਣ ਮੈਨੂੰ ਨਹੀਂ ਪਤਾ ਇਹ ਐਜ਼ it is video ਜਿਹੜੀ ਹੈ ਮੈਂ ਅਪਲੋਡ ਕਰਾਂਗਾ ਯੂਟਿਊਬ ਤੇ, ਤੁਸੀਂ ਉਸ ਚੀਜ਼ ਨੂੰ ਦੇਖੋਗੇ, ਅੱਜ ਲੋਕ ਦੇਖਣਗੇ, ਇਨ ਫਿਊਚਰ ਦੇਖਣਗੇ, ਪਰ ਇਸ ਵੀਡੀਓ ਤੋਂ ਤੁਹਾਨੂੰ ਇੱਕੋ ਹੀ ਸਿੱਖਿਆ ਮਿਲੇਗੀ ਕਿ ਜੋ ਕੰਮ ਤੁਸੀਂ ਕਰਨਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਸੋਚ ਲਿਆ ਉਹਦੇ ਬਾਰੇ, ਤੁਸੀਂ ਵਿਚਾਰ ਲਿਆ ਉਹਦੇ ਬਾਰੇ, ਬਟ ਹੁਣ ਇੱਕੋ ਹੀ ਚੀਜ਼ ਆ, ਐਕਸ਼ਨ ਲਓ ਤੇ ਉਸ ਕੰਮ ਨੂੰ ਸ਼ੁਰੂ ਕਰ ਦਿਓ, ਉਸ ਕੰਮ ਨੂੰ ਕਰਨਾ ਸ਼ੁਰੂ ਕਰ ਦਿਓ। ਇਸ ਚੈਨਲ ਦੀ ਜਿਹੜਾ ਮੇਰਾ ਮੇਨ ਮੋਟਿਵ ਹੈ ਉਹ ਇਹੀ ਹੈ ਕਿ ਮੈਂ ਤੁਹਾਨੂੰ ਐਂਟਰਟੇਨਮੈਂਟ ਦੇਵਾਂ। ਬੀਇੰਗ ਅ ਐਕਟਰ, ਮੈਂ ਥੀਏਟਰ ਤੋਂ ਬਿਲੋਂਗ ਕਰਦਾ, ਮੈਂ ਇੱਕ ਐਕਟਰ ਹਾਂ, ਪਰ ਐਕਟਰ ਹੋਣ ਦੇ ਨਾਲ ਨਾਲ ਇੱਕ ਅਵੇਅਰ ਇਨਸਾਨ ਹਾਂ। ਆਸ-ਪਾਸੇ ਕੀ ਹੁੰਦਾ ਮੈਂ ਉਹਨੂੰ ਜ਼ਿਆਦਾ ਮਹਿਸੂਸ ਕਰਦਾ, ਤੇ ਮੇਰੀ ਹਮੇਸ਼ਾ ਇੱਛਾ ਹੁੰਦੀ ਹੈ ਕਿ ਮੈਂ ਇਸ ਚੈਨਲ ਦੇ ਰਾਹੀਂ ਆਪਣੇ ਆਪ ਨੂੰ ਜਿੰਨਾ ਹੋ ਸਕੇ ਉਹ ਐਕਸਪ੍ਰੈਸ ਕਰ ਪਾਵਾਂ, ਆਪਣੇ ਆਪ ਨੂੰ ਐਕਸਪ੍ਰੈਸ ਕਰਾਂ। ਸੋ ਇਹ ਮੇਰਾ ਹਮੇਸ਼ਾ ਮੇਰੀ ਮਨਸ਼ਾ ਰਹਿੰਦੀ ਹੈ, ਮੇਰੀ ਸੋਚ ਰਹਿੰਦੀ ਹੈ, ਤੇ ਅੱਜ ਤੋਂ ਮੈਂ ਇਹੀ ਚੀਜ਼ ਸ਼ੁਰੂ ਕਰ ਰਿਹਾ। ਇਹ ਕੰਟੀਨਿਊਸਲੀ ਵੀਡੀਓਜ਼ ਜਿਹੜੀਆਂ ਨੇ ਤੁਹਾਡੇ ਸਾਹਮਣੇ ਆਉਂਦੀਆਂ ਰਹਿਣੀਆਂ ਨੇ, ਤੇ ਇਹਨਾਂ ਵੀਡੀਓਜ਼ ਦੇ ਵਿੱਚ ਹੋਏਗਾ ਕਿ ਜੋ ਮੈਂ ਸਿੱਖਦਾ, ਜੋ ਮੈਂ ਪੂਰੇ ਦਿਨ ਦੇ ਵਿੱਚ ਸਿੱਖਿਆ, ਆਪਣੀ ਜ਼ਿੰਦਗੀ ਦੇ ਵਿੱਚ ਜੇ ਜੋ ਵੀ ਮੇਰੀ ਜ਼ਿੰਦਗੀ 'ਚ ਚੱਲ ਰਿਹਾ, ਠੀਕ ਹੈ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗਾ। ਉਹਨਾਂ ਚੀਜ਼ਾਂ ਨੂੰ ਮੈਂ ਕਿੱਦਾਂ ਫੇਸ ਕਰਦਾ, ਮੈਂ ਉਹਨਾਂ ਚੀਜ਼ਾਂ ਤੋਂ ਕਿੱਦਾਂ ਲੰਘਦਾ, ਮੈਂ ਉਹ ਤੁਹਾਨੂੰ ਦੱਸਾਂਗਾ, ਐਜ਼ it is ਦੱਸਾਂਗਾ। ਕੋਈ ਉਹਦੇ ਵਿੱਚ ਕੋਈ ਫਿਲਟਰ ਨਹੀਂ ਹੋਏਗਾ ਕਿ ਮੈਂ ਗੱਲਾਂ ਨੂੰ ਫਿਲਟਰ ਕਰਕੇ ਦੱਸ ਰਿਹਾ। ਮੇਰੇ ਵਾਸਤੇ, ਮੇਰੇ ਲਈ ਇਹ ਸਭ ਤੋਂ ਬੈਸਟ ਵਲੋਗ ਹੋਏਗਾ, ਕਿਉਂਕਿ ਇਹੀ ਉਹ ਵਲੋਗ ਆ ਮੈਂ ਆਪਣੀ ਫੈਮਿਲੀ ਨੂੰ ਦਿਖਾਉਣ ਦੀ ਕੋਸ਼ਿਸ਼, ਡੈਫੀਨੇਟਲੀ ਮੈਂ ਆਪਣੀ ਫੈਮਿਲੀ ਨੂੰ ਦਿਖਾਵਾਂਗਾ, ਪਰ ਉਦੋਂ ਜਦੋਂ ਸਾਨੂੰ ਲੱਗੇ ਕੋਈ ਸਪੈਸ਼ਲ ਓਕੇਜ਼ਨ ਆ, ਜਦੋਂ ਮੈਨੂੰ ਲੱਗੇ ਵੀ ਠੀਕ ਹੈ ਸਟਾਰਟ ਕਰਨ ਵਾਸਤੇ ਚੰਗਾ, ਤੁਸੀਂ ਕੋਈ ਸਟਾਰਟ ਕਰਨਾ ਚਾਹੁੰਦੇ ਹੋ, you don't have an any any idea, just camera ਫੜੋ ਤੇ ਸ਼ੁਰੂ ਹੋ ਜਾਓ, ਜੋ ਤੁਹਾਡਾ ਮਨ ਕਰਦਾ। ਪਰ ਮੇਰਾ ਇਸ ਚੈਨਲ ਤੋਂ ਉਹ ਮੋਟਿਵ ਹੈ ਕਿ ਮੈਂ ਜੋ ਸਿੱਖਿਆ ਮੈਂ ਤੁਹਾਡੇ ਤੱਕ ਉਹ ਪਹੁੰਚਾਵਾਂ, ਮੈਂ ਤੁਹਾਡੇ ਤੱਕ ਉਹ ਗੱਲ ਕਰਾਂ ਜਿਹਦੇ ਨਾਲ ਮੈਨੂੰ ਲੱਗਦਾ ਕਿ ਕਿਸੇ ਦਾ ਫਾਇਦਾ ਹੋ ਸਕਦਾ। ਸਾਰੇ ਬੰਦੇ ਫੈਮਿਲੀ ਦੇ ਵਲੋਗ ਕਰ ਰਹੇ ਆ, ਪਰ ਮੈਂ ਉਹ ਗੱਲਾਂ ਬਾਤਾਂ ਕਰਨਾ ਚਾਹੁੰਦਾ ਜਿਨ੍ਹਾਂ ਚੋਂ ਮੈਨੂੰ ਰੋਜ਼ ਰੋਜ਼ਾਨਾ ਕੁਝ ਸਿੱਖਣ ਨੂੰ ਮਿਲਦਾ। ਸੋ ਅੱਜ ਦੇ ਦਿਨ ਦੇ ਵਿੱਚ ਜਾਂ ਲਾਸਟਲੇ ਦੋ ਦਿਨਾਂ ਦੇ ਵਿੱਚ ਮੈਂ ਜੋ ਚੀਜ਼ ਸਿੱਖੀ ਆ ਉਹ ਇਹ ਹੈ ਕਿ ਅਪਸ ਐਂਡ ਡਾਊਨ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਰਹਿਣਗੇ, ਆਉਣੇ ਹੀ ਆ। ਜੇ ਮੈਂ ਅੱਜ ਇਹ ਚੀਜ਼ ਡਿਸਾਈਡ ਕਰ ਲਈ ਹੈ ਨਾ ਕਿ ਹੁਣ ਇਹ ਕੰਮ ਹੀ ਬੜਾ ਸੌਖਾ, ਇੱਕ ਵੀਡੀਓ ਕੈਮਰਾ ਔਨ ਕਰਨਾ ਵਾ, ਵੀਡੀਓ ਕੈਮਰਾ ਔਨ ਕਰਕੇ ਬਹਿ ਜਾਣਾ ਤੇ ਗੱਲਾਂ ਬਾਤਾਂ ਸ਼ੁਰੂ ਕਰ ਦੇਣੀਆਂ, ਇਹ ਕਿਹੜਾ ਔਖਾ ਕੰਮ ਹੈ। ਪਰ ਇਹਨੂੰ ਵੀ ਔਖਾ ਬਣਾਉਣਗੀਆਂ ਤੁਹਾਡੀ ਜ਼ਿੰਦਗੀ ਦੀਆਂ ਡਿਫਰੈਂਟ ਡਿਫਰੈਂਟ ਕੰਡੀਸ਼ਨਾਂ, ਤੁਹਾਡੇ ਜ਼ਿੰਦਗੀ ਦੇ ਹਾਲਾਤ। ਇਹ ਮੈਨੂੰ ਨਹੀਂ ਪਤਾ ਕਿ ਅੱਜ ਮੈਂ ਵੀਡੀਓ ਸ਼ੂਟ ਕਰ ਰਿਹਾ ਤੇ ਕੱਲ੍ਹ ਕਿਸ ਤਰ੍ਹਾਂ ਦਾ ਹਾਲਾਤ ਹੋਏਗਾ। ਅੱਜ ਐਤਵਾਰ ਆ, ਅੱਜ ਮੈਨੂੰ ਕੋਈ ਟੈਨਸ਼ਨ ਨਹੀਂ ਆ, ਕੱਲ੍ਹ ਸੋਮਵਾਰ ਹੋ ਜਾਣਾ, ਮੈਂ ਕੰਮ ਤੇ ਵੀ ਜਾਣਾ ਆ, ਸਾਰਿਆਂ ਨੇ ਕੰਮ ਤੇ ਜਾਣਾ, ਮੇਰੀ ਵਾਈਫ ਨੇ ਕੰਮ ਤੇ ਜਾਣਾ, ਕਿੱਦਾਂ ਦੀ ਕੰਡੀਸ਼ਨ ਆ ਜਾਣੀ ਹੈ, ਕਿੰਨਾ ਕੁ ਸਮਾਂ ਮੈਨੂੰ ਲੱਗਣਾ ਵਾ, ਕਿਸ ਚੀਜ਼ ਤੇ ਮੈਂ ਗੱਲ ਕਰ ਸਕਦਾ ਵਾਂ। ਸੋ ਮੈਨੂੰ ਮੈਨੂੰ ਕੁਛ ਆਈਡੀਆ ਨਹੀਂ ਹੈ। ਸੋ ਕੋਈ ਵੀ ਕੰਮ ਜ਼ਿੰਦਗੀ ਦੇ ਵਿੱਚ ਜੋ ਤੁਹਾਨੂੰ ਲੱਗਦਾ ਕਿ ਬੜਾ ਸੌਖਾ ਵਾ, ਉਹ ਸੌਖਾ ਨਹੀਂ ਹੁੰਦਾ। ਇਸ ਕਰਕੇ ਤੁਹਾਨੂੰ ਬੜਾ ਮਜ਼ਬੂਤ ਰਹਿਣਾ ਪੈਂਦਾ, ਆਪਣੀ ਡਿਟਰਮੀਨੇਸ਼ਨ ਜਿਹੜੀ ਹੈ ਸਟਰੋਂਗ ਰੱਖਣੀ ਪੈਂਦੀ ਹੈ ਹਰ ਹਾਲਾਤ ਦੇ ਵਿੱਚ ਕਿ ਕੋਈ ਵੀ ਸਿਚੁਏਸ਼ਨ ਆਵੇ ਮੇਰਾ ਇਰਾਦਾ ਮਜ਼ਬੂਤ ਹੈ, ਮੈਂ ਆਪਣੇ ਇਰਾਦੇ ਤੋਂ, ਮੈਂ ਆਪਣੀ ਇਸ ਸੋਚ ਤੋਂ ਪਿੱਛੇ ਨਹੀਂ ਹਟਾਂਗਾ। ਸੋ ਇਹੀ ਮੇਰਾ ਮੇਨ ਮੋਟਿਵ ਹੈ ਅੱਜ ਦੀ ਇਸ ਵੀਡੀਓ ਦਾ। ਇਹ ਵੀਡੀਓ ਦਾ ਮੋਟਿਵ ਜਿਹੜਾ ਹੋਏਗਾ ਮੈਨੂੰ ਵੀ ਕਹਿ ਸਕਦੇ ਹੋ ਕਿ ਪਰਮਾਨੈਂਟ ਇੱਕ ਮੋਟੀਵੇਸ਼ਨ ਦੇਗਾ ਕਿ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਜਿਹੜਾ ਬੰਦਾ ਮੇਰੀ ਇਸ ਵੀਡੀਓ ਨੂੰ ਵੇਖੇਗਾ, ਜਿਹੜਾ ਬੰਦਾ ਵੀਡੀਓ ਬਣਾਉਣਾ ਚਾਹੁੰਦਾ ਹੈ, ਜਿਹੜਾ ਬੰਦਾ ਵੀਡੀਓ ਕੈਮਰੇ ਦੇ ਅੱਗੇ ਆਉਣਾ ਚਾਹੁੰਦਾ, ਆਪਣੀ ਕੰਟੈਂਟ ਜਰਨੀ ਸਟਾਰਟ ਕਰਨੀ ਚਾਹੁੰਦਾ, ਜਾਂ ਕੋਈ ਵੀ ਕੰਮ ਤੁਸੀਂ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ, ਤੇ ਮੇਰੀ ਵੀਡੀਓ ਤੁਹਾਡੇ ਸਾਹਮਣੇ ਆ ਗਈ ਹੈ ਤੇ ਚੁੱਪ ਕਰਕੇ ਉਸ ਕੰਮ ਨੂੰ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਇਹੀ ਬੈਸਟ ਟਾਈਮ ਹੈ। ਜਿੰਨਾ ਵੀ ਹੋ ਸਕੇ ਇੱਕ ਮਿੰਟ, ਦੋ ਮਿੰਟ, ਤਿੰਨ ਮਿੰਟ ਐਟਲੀਸਟ ਉਹ ਕੰਮ ਕਰੋ ਜਿਹੜਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ। ਤੇ ਤੁਹਾਨੂੰ ਕਿਸ ਤਰ੍ਹਾਂ ਦੀ ਮੋਟੀਵੇਸ਼ਨ ਮਿਲੂਗੀ ਜਦੋਂ ਤੁਸੀਂ ਰਾਤੀ ਆਪਣੇ ਬਿਸਤਰੇ ਤੇ ਜਾ ਕੇ ਸੋਵੋਗੇ, ਆਪਣੀਆਂ ਅੱਖਾਂ ਬੰਦ ਕਰੋਗੇ, ਐਟਲੀਸਟ ਤੁਸੀਂ ਆਪਣੇ ਆਪ ਨੂੰ ਕਹਿ ਸਕੋਗੇ ਕਿ ਹਾਂ, ਅੱਜ ਮੈਂ ਕਮ ਸੇ ਕਮ ਚਾਹੇ ਇੱਕ ਮਿੰਟ ਲਈ ਚਾਹੇ ਦੋ ਮਿੰਟ ਲਈ ਉਹ ਕੰਮ ਕੀਤਾ ਜੋ ਕੰਮ ਮੈਨੂੰ ਕਰਨਾ ਚਾਹੀਦਾ ਸੀ, ਜੋ ਕੰਮ ਮੈਨੂੰ ਸਕੂਨ ਦਿੰਦਾ, ਜੋ ਕੰਮ ਕਰਨ ਦੇ ਨਾਲ ਮੈਨੂੰ ਸੁੱਖ ਸ਼ਾਂਤੀ ਮਿਲੀ, ਤੇ ਇਹਦੇ ਨਾਲ ਹੋ ਸਕਦਾ ਮੇਰਾ ਭਵਿੱਖ ਉਜਲਾ ਹੋਵੇ, ਐਜ਼ ਵੈਲ ਐਜ਼ ਇਹ ਉਹ ਕੰਮ ਹੈਗਾ ਜਿਹੜਾ ਮੈਨੂੰ ਪਸੰਦ ਵੀ ਹੈਗਾ। ਸੋ ਇਸ ਕੰਮ ਨੂੰ ਕਰਨ ਦੇ ਵਿੱਚ ਤੁਸੀਂ ਦੇਰੀ ਨਾ ਲਗਾਓ, ਤੁਹਾਨੂੰ ਐਕਸ਼ਨ ਦੀ ਲੋੜ ਹੈਗੀ ਹੈ ਇਹਨਾਂ ਇਹਨਾਂ ਚੀਜ਼ਾਂ ਬਾਰੇ, ਕਿਉਂਕਿ ਅੱਜ ਮੈਂ ਬਿਨਾਂ ਬਿਨਾਂ ਸੋਚੇ ਸਮਝੇ ਜੋ ਕੈਮਰੇ ਦੇ ਸਾਹਮਣੇ ਮੇਰੇ ਮਨ ਦੇ ਵਿੱਚ ਆ ਰਿਹਾ, ਮੈਂ ਤੁਹਾਡੇ ਨਾਲ ਉਹ ਗੱਲਾਂ ਸ਼ੇਅਰ ਕਰ ਰਿਹਾ। ਸੋ ਇਸ ਕਰਕੇ ਅੱਗੇ ਤੋਂ ਹੋ ਸਕਦਾ ਮੈਂ ਤੁਹਾਨੂੰ ਹੋਰ ਜੋ ਮੈਂ ਸਮਝਾਂ, ਪੜ੍ਹਾਂ, ਮੈਂ ਇਸ ਚੀਜ਼ ਨੂੰ ਧਿਆਨ 'ਚ ਵੀ ਰੱਖਾਂ ਕਿ ਯਾਰ ਅੱਜ ਮੈਂ ਵੀਡੀਓ ਬਣਾਉਣੀ ਹੈ, ਹੁਣ ਮੈਨੂੰ ਮੋਟੀਵੇਸ਼ਨਲ ਲੋਕ ਮੈਨੂੰ ਦੇਖ ਰਹੇ ਨੇ, ਮੇਰੀ ਵੀਡੀਓ ਨੂੰ ਪਸੰਦ ਕਰ ਰਹੇ ਨੇ ਤੇ ਮੈਂ ਜਿਹੜਾ ਹੈਗਾ ਇਹਨੂੰ ਹੋਰ ਵਧੀਆ ਢੰਗ ਨਾਲ ਲੋਕਾਂ ਸਾਹਮਣੇ ਲੈ ਕੇ ਆਵਾਂ। ਸੋ ਡੈਫੀਨੇਟਲੀ ਉਹਦੇ ਵਿੱਚ ਕੁਝ ਹੋਰ ਨਵੀਆਂ ਸੋਹਣੀਆਂ ਸੁਚੱਜੀਆਂ ਗੱਲਾਂ ਵੀ ਹੋਣਗੀਆਂ, ਜਿਹਦੇ ਤੋਂ ਤੁਸੀਂ ਬਹੁਤ ਕੁਝ ਸਿੱਖੋਗੇ, ਸਮਝੋਗੇ ਤੇ ਨਾਲ ਦੇ ਨਾਲ ਡੈਫੀਨੇਟਲੀ ਮੈਂ ਤੇ ਸਿੱਖਾਂਗਾ ਹੀ। ਸੋ ਮੈਨੂੰ ਕੋਈ ਪਰਵਾਹ ਨਹੀਂ ਕਿ ਮੈਨੂੰ ਕਿੰਨੇ ਲੋਕ ਦੇਖਣਗੇ, ਮੈਨੂੰ ਇੱਕ ਬੰਦਾ ਦੇਖ ਰਿਹਾ, ਦੋ ਬੰਦੇ ਦੇਖ ਰਹੇ ਨੇ, ਤਿੰਨ ਬੰਦੇ ਦੇਖ ਰਹੇ ਨੇ, ਇਸ ਚੀਜ਼ ਦੀ ਪਰਵਾਹ ਹੀ ਨਹੀਂ ਕਰਨੀ। ਔਰ ਇਹ ਗੱਲਾਂ ਸਿਰਫ ਮੇਰੇ ਤੇ ਨਹੀਂ ਢੁੱਕਦੀਆਂ, ਤੁਹਾਡੇ ਸਾਰਿਆਂ ਤੇ ਢੁੱਕਦੀਆਂ ਨੇ। ਇਹ ਪਹਿਲੀ ਸ਼ੁਰੂਆਤ ਹੈ, ਇਹ ਸ਼ੁਰੂਆਤ ਜਿਹਦੇ ਜਿਹਦੇ ਸਾਹਮਣੇ ਆ ਰਹੀ ਹੈ ਤੇ ਇਹ ਤੁਹਾਡੀ ਸ਼ੁਰੂਆਤ ਕਰਨ ਦੇ ਲਈ ਤੁਹਾਡੇ ਲਈ ਪਹਿਲੀ ਵੀਡੀਓ ਹੈ ਜਿਹੜੀ ਤੁਹਾਨੂੰ ਮੋਟੀਵੇਸ਼ਨ ਪ੍ਰੋਵਾਈਡ ਕਰੇਗੀ। ਮੋਟੀਵੇਸ਼ਨ ਕੱਲੀ ਸੁੱਕੀ ਮੋਟੀਵੇਸ਼ਨ ਨਹੀਂ ਹੈ ਕਿ ਠੀਕ ਹੈ ਤੁਸੀਂ ਮੇਰੀਆਂ ਗੱਲਾਂ ਸੁਣੀਆਂ ਤੇ ਤੁਸੀਂ ਸ਼ੁਰੂ ਹੋ ਗਏ, ਠੀਕ ਹੈ। ਮੋਟੀਵੇਸ਼ਨ ਕੀ ਹੈ ਕਿ ਕੋਈ ਫਰਕ ਹੀ ਨਹੀਂ ਪੈਂਦਾ, ਠੀਕ ਹੈ। ਕੈਮਰਾ ਔਨ ਕਰਨਾ ਹੈ, ਵੀਡੀਓ ਬਣਾਉਣੀ ਸ਼ੁਰੂ ਕਰ ਦੇਣੀ, ਕੋਈ ਵੇਖੇ ਨਾ ਵੇਖੇ ਕੀ ਫਰਕ ਪੈਣ ਡਿਆ। ਤੁਹਾਡਾ ਕੰਮ ਹੈ ਸਿਰਫ ਐਕਸ਼ਨ ਲੈਣਾ, ਉਸ ਚੀਜ਼ ਤੇ ਐਕਸ਼ਨ ਲਓ, ਕੈਮਰੇ ਦੇ ਮੂਹਰੇ ਬਹਿ ਜਾਓ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿਓ। ਜੋ ਤੁਹਾਨੂੰ ਸਮਝ ਆਉਂਦਾ ਉਸ ਚੀਜ਼ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿਓ। ਤੁਹਾਨੂੰ ਇੱਕ ਬੰਦੇ ਨੇ ਵੇਖ ਲਿਆ ਤੇ ਤੁਹਾਡਾ ਜ਼ਿੰਦਗੀ ਜਿਹੜੀ ਹੈ ਉਹ ਸਫਲ ਹੈ, ਅੱਜ ਦਾ ਦਿਨ ਸਫਲ ਹੈ। ਧੰਨਵਾਦ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਪਿਆਰ ਬਣਾਈ ਰੱਖੋ, ਇਸ ਚੈਨਲ ਦੇ ਨਾਲ ਜੁੜੇ ਰਹੋ ਤੇ Bikram Binny Vlogs ਦੇ ਨਾਲ ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਤੁਹਾਡਾ ਬਹੁਤ ਸ਼ੁਕਰੀਆ।